ਦੇ ਵਿੱਚ ਪਹੁੰਚੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਚੁੱਕੇ ਸਵਾਲ ਅਤੇ ਕਿਹਾ ਕਿ ਪੰਜਾਬ ਸਰਕਾਰ ਨੇ 2 ਲੱਖ ਕਰੋੜ ਰੁਪਏ ਦਾ ਹੋਰ ਕਰਜ਼ਾ ਲੈ ਕੇ ਪੰਜਾਬੀਆਂ ਨੂੰ ਹੋਰ ਕਰਜ਼ਾਈ ਕਰ ਦਿੱਤਾ ਹੈ, ਜਿਸ ਦਾ ਕਿ ਖਾਮਿਆਜ਼ਾ ਪੰਜਾਬੀਆਂ ਦੀਆਂ ਪੁਸ਼ਤਾਂ ਵੀ ਅਦਾ ਕਰਨਗੀਆਂ। ਇਸ ਕਰਜ਼ੇ ਤੋਂ ਪੰਜਾਬੀਆਂ ਨੂੰ ਕੁਝ ਵੀ ਨਹੀਂ ਮਿਲਿਆ ਤੇ ਨਾ ਹੀ ਪੰਜਾਬ ਦੇ ਵਿੱਚ ਕੋਈ ਵਿਕਾਸ ਦੇ ਕਾਰਜ ਹੋਏ ਨੇ, ਨਾ ਹੀ ਕੋਈ ਸਕੂਲ ਕਾਲਜ ਅਤੇ ਨਾ ਹੀ ਕੋਈ ਹਸਪਤਾਲ ਤੇ ਨਾ ਕੋਈ ਲੋਕਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਨੇ। ਪੰਜਾਬ ਦੇ ਸਿਰ ਇਸ ਤਰੀਕੇ ਦੇ ਨਾਲ ਕਰਜ਼ਾ ਚੜ੍ਹ ਚੁੱਕਿਆ ਹੈ ਕਿ ਪੰਜਾਬ ਦੇ ਲੋਕਾਂ ਦੇ ਬੱਚੇ ਕਰਜ਼ਾ ਅਦਾ ਕਰਨਗੇ।
ਪੰਜਾਬ ਦਾ 3 ਸਾਲਾਂ 'ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, 2 ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ, ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ। ਕਰਜ਼ਾ ਇੰਨਾ ਹੋ ਗਿਆ ਕਿ ਆ ਜ਼ਰਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ, 250 ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਭਰ 'ਚ ਲੈ ਲਿਆ। ਇੰਨਾ ਵੱਡਾ ਕਰਜ਼ਾ। ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਆਮ ਆਦਮੀ ਪਾਰਟੀ ਨੇ, ਤੁਹਾਨੂੰ ਕੀ ਫਾਇਦਾ ਹੋਇਆ? ਕਿ ਤੁਹਾਡੇ ਮੁਹੱਲੇ 'ਚ, ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ, ਆਂਢ ਗੁਆਂਢ 'ਚ ਕੀ ਕੋਈ ਨਵੀਂ ਸੜਕ, ਕੋਈ ਨਵਾਂ ਪੁਲ, ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਤੁਹਾਨੂੰ ਕੋਈ ਨਵੀਂ ਸਹੂਲਤ, ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ? ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਰਵਾਨਾ ਕਰ ਦੋਗੇ, ਕਰਜ਼ਾ ਖੜਾ ਰਹੂਗਾ। ਉਹ ਕਰਜ਼ੇ ਦੀ ਭਰਪਾਈ ਕੌਣ ਕਰੂਗਾ? ਪੰਜਾਬ ਦੀ ਜਨਤਾ ਕਰੂਗੀ। ਨਿੱਕੇ ਨਿੱਕੇ ਬੱਚੇ ਜਿਹੜੇ ਇੱਥੇ ਖੜੇ ਨੇ, ਤੁਹਾਡੇ ਬੱਚੇ 2 ਸਾਲ, 4 ਸਾਲ, 6 ਸਾਲ ਦੇ, ਇਹਨਾਂ ਨੇ ਕਰਜ਼ਾ ਲਿੱਤਾ 18 ਸਾਲ ਵਾਸਤੇ, 22 ਸਾਲ ਵਾਸਤੇ, 20 ਸਾਲ ਵਾਸਤੇ। ਕੌਣ ਇਹ ਕਰਜ਼ਾ ਲਾਊਗਾ? ਅੱਜ ਤੁਸੀਂ ਲਾਓਗੇ, ਗਾਂਹ ਤੁਹਾਡੇ ਬੱਚੇ ਲਾਉਣਗੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਆਹੀ ਕਿ ਜਿਹੜੀ ਤੁਹਾਡੀ ਨੌਕਰੀਆਂ, ਉਹ ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ। ਚਾਰ ਨੌਕਰੀਆਂ ਨਿਕਲਣਗੀਆਂ, ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਤੁਹਾਡੀ ਚੇਅਰਮੈਨੀਆਂ ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਜਿੰਨੇ ਵੱਡੇ ਅਹੁਦੇ ਨੇ, ਅੱਜ ਆਮ ਆਦਮੀ ਪਾਰਟੀ ਦੇ ਖੁਦ ਦੇ ਵਰਕਰ ਇਹਨਾਂ ਦੇ ਖਿਲਾਫ ਆ। ਪ੍ਰੀਤੀ ਮਲਹੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਦੇ ਸੀ, ਮੈਂ ਦਾਦ ਦਿੰਦੀ ਹਾਂ ਬੀਬੀ ਜੀ ਦੇ, ਜਿਹਨੇ ਹਿੰਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ, ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲਿਆ ਤੇ ਆਪਣੀ ਪਾਰਟੀ ਦੀ ਅਸਲੀਅਤ ਸਾਹਮਣੇ ਕਰ ਰਹੇ।
ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਜੀ। ਪੰਜਾਬ ਨੂੰ ਦਿੱਲੀ ਵਾਲੇ ਦੇਖੋ, ਜਿਵੇਂ ਆਪਣੇ ਇਹ ਮੁਹੰਮਦ ਗੌਰੀ ਤੇ ਗਜਨਵੀ ਵਰਗੇ ਇੰਡੀਆ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ, ਉਵੇਂ ਪੰਜਾਬ ਦੇ ਵਿੱਚ ਦੋ ਬੰਦੇ ਆਏ ਹੋਏ ਜੀ। ਸਾਡਾ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਹਿਣੇ ਰੱਖਤਾ ਜੀ। ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਜੀ। ਦੇਖੋ, ਇਹਨਾਂ ਨੇ ਨਸ਼ਿਆਂ ਦਾ ਕਿੰਨਾ ਵਾਅਦਾ ਕੀਤਾ ਸੀ ਵੀ ਅਸੀਂ ਮਹੀਨੇ 'ਚ ਖਤਮ ਕਰ ਦਾਂਗੇ, ਫਿਰ 6 ਮਹੀਨਿਆਂ ਨੂੰ ਖਤਮ ਕਰ ਦਾਂਗੇ, ਫਿਰ ਲਾਸਟ ਡੇਟ ਦਿੱਤੀ ਸੀ ਆਪਾਂ ਨੂੰ 31 ਮਈ, ਉਹ ਵੀ ਟੱਪ ਗਈ ਜੀ। ਦੇਖੋ, ਨਸ਼ੇ ਘਰ ਘਰ ਹੈ ਜੀ। ਹੁਣ ਨੌਜਵਾਨ ਮੁੰਡੇ ਦੇਖੋ ਮਰ ਰਹੇ ਆ ਜੀ। ਪੰਜਾਬ ਦੀ ਜਵਾਨੀ ਜਮਾਂ ਬਰਬਾਦ ਹੋ ਰਹੀ ਹੈ ਜੀ। ਗੈਂਗਸਟਰ ਵਾਰ ਦੇਖੋ ਜੀ, ਜਗ੍ਹਾ ਜਗ੍ਹਾ ਤੇ ਨੰਗੇ ਮੁੰਡੇ ਦੇਖੋ ਵੈਪਨਸ ਲੈ ਕੇ ਸ਼ਰੇਆਮ ਦੋ ਦੋ ਹੱਥਾਂ ਨਾਲ ਦੇਖੋ ਜੀ ਵੈਪਨ ਨੂੰ।